ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਜੇ ਇਹਨਾਂ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਆਪਾਂ ਡੀਲ ਕਰੀਏ ਤਾਂ ਜ਼ਿੰਦਗੀ ਬਹੁਤ ਖੁਸ਼ਨੁਮਾ ਹੋ ਸਕਦੀ ਹੈ। ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਜਿਹੜਾ ਵੀ ਰਿਸ਼ਤਾ, ਕਈ ਵਾਰ ਇਹਨਾਂ ਰਿਸ਼ਤਿਆਂ ਦੇ ਵਿੱਚ ਲਾਲਚ ਕਰਕੇ ਆਪਾਂ ਆਪਣੀ ਜ਼ਿੰਦਗੀ ਨੂੰ ਇੰਨੀ ਮੁਸ਼ਕਲ ਬਣਾ ਲੈਂਦੇ ਹਾਂ ਤੇ ਉਹਨਾਂ ਦੇ ਨਾਲ ਨਾਲ ਕਈ ਜ਼ਿੰਦਗੀਆਂ ਹੋਰ ਜਿਹੜੀਆਂ ਨੇ ਉਹ ਵੀ ਤਬਾਹ ਹੋ ਜਾਂਦੀਆਂ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੇ ਵਿੱਚ ਝਾਂਸੀ ਦੇ ਵਿੱਚ ਰਹਿਣ ਵਾਲਾ ਇੱਕ ਪਰਿਵਾਰ, ਸੰਦੀਪ ਬੰਦੌਲੀਆ, ਉਹਨਾਂ ਦੀ ਪਤਨੀ ਸੋਨਾਲੀ ਬੰਦੌਲੀਆ ਤੇ ਇੱਕ ਉਹਨਾਂ ਦੀ ਬੇਟੀ ਦਰਸ਼ਿਤਾ ਬੰਦੌਲੀਆ, ਜਿਹਦੀ ਕਿ ਉਮਰ 4 ਸਾਲ ਹੁੰਦੀ ਹੈ। ਸੋਨਾਲੀ ਦੀ ਉਮਰ 28 ਸਾਲ ਹੁੰਦੀ ਹੈ ਤੇ ਜਿਹੜਾ ਸੰਦੀਪ ਹੁੰਦਾ ਉਹਦੀ ਉਮਰ 30 ਸਾਲ ਹੁੰਦੀ ਹੈ। ਇਹ ਪਰਿਵਾਰ ਰਹਿੰਦਾ ਹੁੰਦਾ। ਸੰਦੀਪ ਬੰਦੌਲੀਆ ਹੁੰਦਾ ਇੱਕ ਦਵਾਈ ਕੰਪਨੀ ਦੇ ਵਿੱਚ ਜੌਬ ਕਰਦਾ ਹੁੰਦਾ। ਪੂਰੀ ਫੈਮਿਲੀ ਪੜ੍ਹੀ ਲਿਖੀ ਹੁੰਦੀ ਹੈ, ਭਰਾ ਪਿਓ ਸਾਰੇ ਜਿਹੜੇ ਜੌਬ ਕਰਦੇ ਹੁੰਦੇ ਨੇ, ਸਾਰੇ ਪੜ੍ਹੇ ਲਿਖੇ ਹੁੰਦੇ ਨੇ। ਜਿਹੜੀ ਇਹ ਘਟਨਾ 17 ਫਰਵਰੀ 2025 ਦੀ, 17 ਫਰਵਰੀ 2025 ਨੂੰ ਪੁਲਿਸ ਨੂੰ ਇੱਕ ਫੋਨ ਕਾਲ ਜਾਂਦੀ ਹੈ ਵੀ ਪੰਚਵਟੀ ਕਲੋਨੀ ਦੇ ਵਿੱਚ ਰਹਿਣ ਵਾਲੀ ਸੋਨਾਲੀ ਬਦੌਲੀਆ ਜਿਹੜੀ ਹੈ ਉਹਨੇ ਆਤਮ ਹੱਤਿਆ ਕਰ ਲਈ, ਆਪਣੇ ਆਪ ਨੂੰ ਫਾਂਸੀ ਲਗਾ ਕੇ ਫੰਦੇ ਦਾ ਗਲ ਦੇ ਵਿੱਚ ਪਾ ਕੇ ਤੇ ਪੱਖੇ ਦੇ ਨਾਲ ਲਟਕ ਜਾਂਦੀ ਹੈ। ਹੁਣ ਪਹਿਲਾਂ ਪੁਲਿਸ ਪਹੁੰਚਦੀ ਹੈ, ਲਾਸ਼ ਨੂੰ ਥੱਲੇ ਉਤਾਰਿਆ ਜਾਂਦਾ, ਉਹਨੂੰ ਹਸਪੀਟਲ ਲਿਜਾਇਆ ਜਾਂਦਾ ਤੇ ਉੱਥੇ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਕੱਲ ਵਿਆਹ ਤੋਂ ਆਈ ਹੈ, ਅੱਜ ਜਿਹੜੀ ਸਵੇਰੇ ਸਵੇਰੇ ਇਹਨੇ ਆਪਣੇ ਆਪ ਨੂੰ ਫਾਂਸੀ ਲਾ ਲਈ। ਪੁਲਿਸ ਵੱਲੋਂ ਪਹੁੰਚਦੀ ਹੈ ਤੇ ਪੁਲਿਸ ਨੂੰ ਫਟਾਫਟ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ। ਹਸਪੀਟਲ ਜਦੋਂ ਲਿਜਾਂਦੇ ਨੇ ਤਾਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਹ ਜਿਹੜੀ ਜਾਣਕਾਰੀ ਸੀ ਸੰਦੀਪ ਬੰਦੌਲੀਆ ਨੇ ਆਪ ਦਿੱਤੀ ਸੀ ਪੁਲਿਸ ਨੂੰ ਤੇ ਉਹ ਆਪਣੇ ਸਹੁਰਿਆਂ ਨੂੰ ਵੀ ਫੋਨ ਕਰਦਾ ਜਿਹੜੇ ਕਿ ਐਮਪੀ ਦੇ ਟੀਕਮਗੜ੍ਹ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੁੰਦੇ ਨੇ। ਸਹੁਰਾ ਪਰਿਵਾਰ ਵੀ ਫਟਾਫਟ ਉੱਥੇ ਪਹੁੰਚਦਾ ਵੀ ਐਸਾ ਕੀ ਹੋ ਗਿਆ ਜਿਹੜੀ ਉਹਨੇ ਆਪਣੇ ਆਪ ਨੂੰ ਫਾਂਸੀ ਲਗਾ ਲਈ। ਇਹ ਸਾਰਾ ਕੁਝ ਚੱਲਦਾ ਹੁੰਦਾ। ਜਿਹੜਾ ਸੋਨਾਲੀ ਦਾ ਪੇਕਾ ਪਰਿਵਾਰ ਹੁੰਦਾ ਉਹ ਵੀ ਪਹੁੰਚਦੇ ਨੇ ਉਸ ਸਮੇਂ ਹਸਪੀਟਲ ਦੇ ਵਿੱਚ। ਫਿਰ ਇਹਨਾਂ ਦੀ ਇੱਕ ਤਕਰਾਰ ਹੁੰਦੀ ਹੈ, ਕਿਉਂਕਿ ਜਿਹੜਾ ਪੇਕਾ ਪਰਿਵਾਰ ਹੁੰਦਾ ਉਹਨਾਂ ਦਾ ਕਹਿਣਾ ਹੁੰਦਾ ਵੀ ਇਹਨੇ ਫਾਂਸੀ ਲਗਾਈ ਨਹੀਂ, ਇਹ ਇਹਨਾਂ ਨੇ ਮਜਬੂਰ ਕੀਤਾ ਉਹਨੂੰ, ਕਿਉਂਕਿ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਰਹਿੰਦੀ ਸੀ। ਹੁਣ ਪੁਲਿਸ ਵੀ ਇੱਥੋਂ ਚੁਕੰਨੀ ਹੁੰਦੀ ਹੈ, ਪੁਲਿਸ ਵੀ ਪੁੱਛਗਿੱਛ ਸ਼ੁਰੂ ਕਰਦੀ ਹੈ। ਥੋੜੀ ਦੇਰ ਬਾਅਦ ਜਿਹੜੀ ਉਹਨਾਂ ਦੀ 4 ਸਾਲ ਦੀ ਬੇਟੀ ਹੁੰਦੀ ਹੈ ਦਰਸ਼ਿਤਾ, ਉਹ ਕੁਝ ਬੋਲਣਾ ਚਾਹੁੰਦੀ ਹੈ, ਉਹਨੂੰ ਰੋਕਿਆ ਜਾਂਦਾ। ਫਿਰ ਉਹ ਕਾਪੀ ਪੈਨ ਲੈਂਦੀ ਹੈ ਉੱਤੇ ਤੇ ਕਾਪੀ ਪੈਨ ਦੇ ਉੱਤੇ ਇੱਕ ਡਰਾਇੰਗ ਕੀਤੀ ਜਾਂਦੀ ਹੈ। ਹੁਣ 4 ਸਾਲ ਦੇ ਬੱਚੇ ਦੀ ਉਮਰ ਕਿੰਨੀ ਕੁ ਹੁੰਦੀ ਹੈ? 4 ਸਾਲ ਦਾ ਬੱਚਾ ਕਾਗਜ਼ ਲੈ ਕੇ ਵੈਸੇ ਵੀ ਉਲਟੀਆਂ ਸਿੱਧੀਆਂ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ, ਵੈਸੇ ਹੀ ਆਪਣੇ ਦਿਮਾਗ ਦੇ ਨਾਲ ਬਣਾਉਂਦੇ ਨੇ। ਪਰ ਜਿਹੜੀ ਦਰਸ਼ਿਤਾ ਹੁੰਦੀ ਹੈ, ਜਿਹੜੀ ਉਹ ਤਸਵੀਰ ਬਣਾਉਂਦੀ ਹੈ, ਜਦੋਂ ਤਸਵੀਰ ਬਣਾਉਂਦੀ ਹੈ ਕਿਸੇ ਵੱਲੋਂ ਵੀ ਜ਼ਿਆਦਾ ਉੱਤੇ ਧਿਆਨ ਨਹੀਂ ਦਿੱਤਾ ਜਾਂਦਾ। ਪਰ ਜਦੋਂ ਤੋਂ ਪੁੱਛਿਆ ਜਾਂਦਾ ਤਾਂ ਵੀ ਇਹਨਾਂ ਹੱਥਾਂ ਦਾ ਕੀ ਮਤਲਬ, ਉਹ ਦੋ ਤਸਵੀਰਾਂ ਬਣਾਉਂਦੀ ਹੈ, ਤਿੰਨ ਹੱਥ ਬਣਾਉਂਦੀ ਹੈ, ਇੱਕ ਹੱਥ ਗਲੇ ਦੇ ਉੱਪਰ ਜਾਂਦਾ ਤੇ ਦੋ ਹੱਥ ਉਹਨੂੰ ਫੜ ਕੇ ਪਿੱਛੇ ਹਟਾਉਂਦੇ ਹੁੰਦੇ ਨੇ, ਵੈਸੇ ਹੀ ਜਿਵੇਂ ਬੱਚੇ ਛੋਟੀਆਂ-ਛੋਟੀਆਂ ਲਾਈਨਾਂ ਖਿੱਚ ਕੇ ਬਣਾਉਂਦੇ ਨੇ, ਤੇ ਇੱਕ ਰੱਸੀ ਜਿਹੜੀ ਹੈ ਉਹ ਇੱਕ ਗਲ ਦੇ ਵਿੱਚ ਪਾਈ ਹੁੰਦੀ। ਉਹ ਤੋਂ ਪੁੱਛਿਆ ਜਾਂਦਾ ਵੀ ਇਹਦਾ ਮਤਲਬ ਕੀ ਹੈ, ਉਹਦਾ ਕਹਿਣਾ ਹੁੰਦਾ ਵੀ ਇਹ ਮੇਰੀ ਮੰਮੀ ਹੈ। ਤੇ ਇਹ ਜਿਹੜਾ ਇੱਕ ਹੱਥ ਪੁੱਛਿਆ ਜਾਂਦਾ ਵੀ ਤਿੰਨ ਹੱਥ ਨੇ, ਤੀਜਾ ਕਿਹਦਾ? ਕਹਿੰਦੀ ਮੇਰੇ ਪਾਪਾ ਦਾ। ਤੇ ਇਹ ਜਿਹੜਾ ਗਲ ਦੇ ਵਿੱਚ ਪਾਇਆ, ਉਹ ਕਹਿੰਦੀ ਵੀ ਰੱਸੀ ਪਾਈ ਹੈ, ਮੇਰੇ ਪਾਪਾ ਨੇ ਮੇਰੀ ਮੰਮਾ ਨੂੰ ਮਾਰਿਆ ਤੇ ਉਸ ਤੋਂ ਬਾਅਦ ਗਲੇ ਦੇ ਵਿੱਚ ਰੱਸੀ ਪਾ ਕੇ ਉਹਨੂੰ ਪੱਖੇ ਤੇ ਲਟਕਾ ਦਿੱਤਾ ਗਿਆ। ਜਦੋਂ ਇਹ ਸਾਰਾ ਕੁਝ ਜਿਹੜਾ ਸੋਨਾਲੀ ਦਾ ਪੇਕਾ ਪਰਿਵਾਰ ਹੁੰਦਾ ਸੁਣਦਾ, ਉਸ ਸਮੇਂ ਤੱਕ ਸੰਦੀਪ ਤੇ ਉਹਦਾ ਪੂਰਾ ਪਰਿਵਾਰ ਹਸਪੀਟਲ ਦੇ ਵਿੱਚੋਂ ਗਾਇਬ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਪੇਕਾ ਪਰਿਵਾਰ ਹੁੰਦਾ ਪੋਸਟਮਾਰਟਮ ਦੀ ਆਗਿਆ ਦਿੰਦਾ, ਉੱਤੇ ਸਾਈਨ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਪੋਸਟਮਾਰਟਮ ਹੁੰਦਾ। ਹੁਣ ਸੋਨਾਲੀ ਦੇ ਪਿਤਾ ਜਿਹੜੇ ਕਿ ਟੀਕਮਗੜ੍ਹ ਦੇ ਰਹਿਣ ਵਾਲੇ ਹੁੰਦੇ ਨੇ, ਸੰਜੀਵ ਤ੍ਰਿਪਾਠੀ, ਉਹਨਾਂ ਵੱਲੋਂ ਥਾਣੇ ਦੇ ਵਿੱਚ FIR ਦਰਜ ਕਰਵਾਈ ਜਾਂਦੀ ਹੈ। ਸੰਦੀਪ ਦੇ ਮਾਤਾ ਵਿਨੀਤਾ, ਉਹਨਾਂ ਦਾ ਵੱਡਾ ਭਰਾ ਕ੍ਰਿਸ਼ਨ ਕੁਮਾਰ ਤੇ ਭਰਜਾਈ ਮਨੀਸ਼ਾ ਦੇ ਦੁਆਰਾ। ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਮੇਰੀ ਬੇਟੀ ਨੂੰ ਹਮੇਸ਼ਾ ਦਾਜ ਦੇ ਲਈ ਤੰਗ ਕਰਦੇ ਸੀ, ਇੰਨਾ ਜ਼ਿਆਦਾ ਤੰਗ ਕਰਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਇਹਦਾ ਇਹ ਹਾਲ ਕੀਤਾ, ਇਹਨਾਂ ਨੇ ਮੇਰੀ ਬੇਟੀ ਨੇ ਆਤਮ ਹੱਤਿਆ ਨਹੀਂ ਕੀਤੀ, ਇਹਨਾਂ ਨੇ ਕਤਲ ਕੀਤਾ। ਫਿਰ ਉਹਨਾਂ ਦੀ ਭਾਲ ਕੀਤੀ ਜਾਂਦੀ ਹੈ। ਅਖੀਰ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਪੁਲਿਸ ਦੇ ਅੱਗੇ ਮੁਜਰਮ ਕਿੰਨੀ ਦੇਰ ਭੱਜੇਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਉਹ ਛੋਟੀ 4 ਸਾਲ ਦੀ ਬੇਟੀ ਆਪਣੀ ਮਾਂ ਦਾ ਅੰਤਿਮ ਸੰਸਕਾਰ ਕਰਕੇ ਆਈ ਹੈ, ਇੱਕ ਛੋਟੀ ਜਿਹੀ ਲੜਕੀ, ਪਰ ਉਹ ਦੇਖੋ ਉਹਨੂੰ ਇਹ ਸਾਰਾ ਕੁਝ ਪਤਾ ਹੈ ਵੀ ਕਿਸ ਨੇ ਮਾਰਿਆ ਤੇ ਕਿਉਂ ਮਾਰਿਆ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਸੰਦੀਪ ਪੜ੍ਹਾਈ ਲਿਖਾਈ ਤੋਂ ਬਾਅਦ ਜਦੋਂ ਇਹਦੀ ਜੌਬ ਲੱਗਦੀ ਹੈ, ਜਦੋਂ ਜੌਬ ਲੱਗਦੀ ਹੈ, ਫਿਰ ਘਰ ਦੇ ਉਹਦੇ ਵਿਆਹ ਵਾਸਤੇ ਕੁੜੀ ਦੇਖਣੀ ਸ਼ੁਰੂ ਕਰ ਦਿੰਦੇ ਨੇ। ਉਹ ਯੂਪੀ ਦਾ ਰਹਿਣ ਵਾਲਾ ਹੁੰਦਾ ਤੇ ਅਖੀਰ ਟੀਕਮਗੜ੍ਹ ਦੀ ਰਹਿਣ ਵਾਲੀ ਸੋਨਾਲੀ ਦੇ ਨਾਲ ਉਹਦਾ ਰਿਸ਼ਤਾ ਤੈਅ ਹੁੰਦਾ। ਸੋਨਾਲੀ ਦੇਖਣ ਦੇ ਵਿੱਚ ਖੂਬਸੂਰਤ ਹੁੰਦੀ ਹੈ। ਹੁਣ ਘਰ ਦੇ ਬੜੀ ਧੂਮਧਾਮ ਨਾਲ ਉਹਦਾ ਵਿਆਹ ਕਰਦੇ ਨੇ। ਕੋਈ ਵੀ ਪਿਓ ਆਪਣੀ ਬੇਟੀ ਨੂੰ ਕਦੇ ਵੀ ਘੱਟ ਨਹੀਂ ਗੁਜ਼ਾਰਦਾ, ਜਿੰਨੇ ਜੋਗਾ ਹੁੰਦਾ ਉਸ ਤੋਂ ਵੱਧ ਕੇ ਕਰਦਾ। ਪਰ ਸੰਦੀਪ ਦੇ ਮਾਪਿਆਂ ਵੱਲੋਂ ਤੇ ਸੰਦੀਪ ਵੱਲੋਂ ਇੱਕ ਡਿਮਾਂਡ ਰੱਖੀ ਜਾਂਦੀ ਹੈ 20 ਲੱਖ ਰੁਪਏ ਦੀ। ਉਹ 20 ਲੱਖ ਰੁਪਈਆ ਵੀ ਦਿੱਤਾ ਜਾਂਦਾ। ਉਸ ਤੋਂ ਬਾਅਦ ਇੱਕ ਗੱਡੀ ਦੀ ਡਿਮਾਂਡ ਕੀਤੀ ਜਾਂਦੀ ਤੇ ਸੰਜੀਵ ਤ੍ਰਿਪਾਠੀ ਜਿਹੜੇ ਹੁੰਦੇ ਨੇ, ਉਹ ਗੱਡੀ ਦੇਣ ਦੇ ਵਿੱਚ ਅਸਮਰਥ ਹੁੰਦੇ ਨੇ, ਪਰ 20 ਲੱਖ ਰੁਪਈਆ ਦਿੰਦੇ ਨੇ, ਹੋਰ ਸਮਾਨ ਦਿੰਦੇ ਨੇ ਤੇ ਜਿਹੜੀ ਉਹਨਾਂ ਦੀ ਆਵ ਭਗਤ ਹੁੰਦੀ ਹੈ, ਹੋਰ ਕਿੰਨੇ ਖਰਚੇ ਹੁੰਦੇ ਨੇ, ਸਾਰਾ ਕੁਝ ਕਰਦੇ ਨੇ। ਉਸ ਤੋਂ ਬਾਅਦ ਇਹ ਪਰਿਵਾਰ ਇੰਨਾ ਭੁੱਖਾ ਹੁੰਦਾ, ਪੜ੍ਹੇ ਲਿਖੇ ਹੋਣ ਦੇ ਬਾਵਜੂਦ, ਸਾਰੀ ਫੈਮਿਲੀ ਪੜ੍ਹੀ ਲਿਖੀ ਸੀ, ਜੌਬ ਕਰਦੀ ਸੀ, ਪਰ ਜਿਹੜੀਆਂ ਨੀਤਾਂ ਸੀ ਉਹ ਭੁੱਖੀਆਂ ਸੀ। ਪੜ੍ਹੇ ਲਿਖੇ ਗਵਾਰ ਕਹਿ ਸਕਦੇ ਉਹਨਾਂ ਨੂੰ, ਤੇ ਉਹ ਉਹਦੇ ਤੋਂ ਦਾਜ ਦੀ ਜਿਹੜੀ ਡਿਮਾਂਡ ਲਗਾਤਾਰ ਰੱਖਦੇ ਰਹੇ, ਗੱਡੀ ਦੀ ਡਿਮਾਂਡ ਕਰਦੇ ਰਹੇ। ਸੰਜੀਵ ਤ੍ਰਿਪਾਠੀ ਗੱਡੀ ਦੇਣ ਦੇ ਵਿੱਚ ਅਸਮਰਥ ਸੀ। ਹੁਣ ਗੱਡੀ ਕਿੰਨੇ ਕੁ ਦੀ ਆਉਂਦੀ ਹੈ, ਉਹ ਆਪ ਗੱਡੀ ਨਹੀਂ ਸੀ ਲੈ ਸਕਦੇ, ਪਰ ਉਹਦੇ ਤੇ ਲਗਾਤਾਰ ਜਿਹੜੀਆਂ ਨੇ ਯਾਤਨਾਵਾਂ ਚੱਲਦੀਆਂ ਨੇ, ਉਹਨੂੰ ਤੰਗ ਕੀਤਾ ਜਾਂਦਾ ਰਿਹਾ, ਉਹਦੀ ਮਾਰ ਕੁਟਾਈ ਹੁੰਦੀ ਰਹੀ। ਇਸੇ ਕਰਦਿਆਂ ਕਰਾਂਦਿਆਂ 3 ਸਾਲ ਲੰਘ ਜਾਂਦੇ ਨੇ। 2017 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। 2017 ਤੋਂ ਬਾਅਦ 3 ਸਾਲ ਲਗਾਤਾਰ ਐਵੇਂ ਇਹਨਾਂ ਦੀ ਜਿਹੜੀ ਹੈ ਉਹ ਹਾਲਾਤ ਬਣੇ ਰਹਿੰਦੇ ਨੇ ਤੇ ਫਿਰ ਇਹਨਾਂ ਦੇ ਘਰ ਇੱਕ ਬੇਟੀ ਜਨਮ ਲੈਂਦੀ ਹੈ। ਜਦੋਂ ਬੇਟੀ ਜਨਮ ਲੈਂਦੀ ਹੈ ਹਸਪੀਟਲ ਦੇ ਵਿੱਚ, ਉਸ ਸਮੇਂ ਵੀ ਜਿਹੜਾ ਸੰਦੀਪ ਦਾ ਪਰਿਵਾਰ ਹੁੰਦਾ ਤੇ ਸੰਦੀਪ ਸੋਨਾਲੀ ਨੂੰ ਹਸਪੀਟਲ ਛੱਡ ਕੇ ਆ ਜਾਂਦੇ ਨੇ ਜਦੋਂ ਇਹਨਾਂ ਦੇ ਘਰ ਬੇਟੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਬੇਟਾ ਚਾਹੀਦਾ ਸੀ। ਇੱਕ ਐਸਾ ਪਰਿਵਾਰ ਸੀ, ਇਹਨਾਂ ਨੂੰ ਕਦੇ ਨਾ ਕਦੇ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ। ਪਹਿਲਾਂ ਗੱਡੀ ਚਾਹੀਦੀ ਸੀ, ਗੱਡੀ ਨਹੀਂ, ਉਸ ਤੋਂ ਬਾਅਦ ਫਿਰ ਬੇਟਾ ਚਾਹੀਦਾ ਸੀ। ਹੁਣ ਬੇਟੀ ਹੋਈ ਤੇ ਉਹਨੂੰ ਆਪਣੇ ਘਰ ਦੇ ਮੈਂਬਰ ਨੂੰ ਤੇ ਆਪਣੀ ਬੇਟੀ ਨੂੰ ਹਸਪੀਟਲ ਹੀ ਛੱਡ ਆਉਂਦੇ ਨੇ। ਸੋਨਾਲੀ ਦੇ ਪਿਤਾ ਹੁੰਦੇ ਨੇ, ਇਹ ਹਸਪੀਟਲ ਦਾ ਜਾ ਕੇ ਬਿੱਲ ਪੇ ਕਰਦੇ ਨੇ। ਉਸ ਤੋਂ ਬਾਅਦ ਆਪਣੀ ਬੇਟੀ ਨੂੰ ਲੈ ਕੇ ਆਪਣੇ ਘਰ ਆ ਜਾਂਦੇ ਨੇ ਤੇ ਕਰੀਬ 1-1.5 ਮਹੀਨੇ ਬਾਅਦ ਸੰਦੀਪ ਜਾ ਕੇ ਆਪਣੇ ਸਹੁਰੇ ਤੋਂ ਫਿਰ ਆਪਣੀ ਪਤਨੀ ਨੂੰ ਤੇ ਆਪਣੀ ਬੇਟੀ ਨੂੰ ਲੈ ਕੇ ਆਉਂਦਾ। ਪਰ ਇਹਨਾਂ ਨੂੰ ਲੱਗਦਾ ਸੀ ਵੀ ਹੁਣ ਪਹਿਲਾਂ ਇੱਕ ਪਤੀ ਸੀ, ਹੁਣ ਇਹ ਪਿਤਾ ਬਣ ਚੁੱਕਿਆ, ਹੁਣ ਹੋ ਸਕਦਾ ਇਹਦੇ ਸੁਭਾਅ ਦੇ ਵਿੱਚ, ਇਹਦੇ ਵਿੱਚ ਫਰਕ ਆਵੇ ਤੇ ਹੋ ਸਕਦਾ ਇਹ ਆਪਣਾ ਜਿਹੜੀ ਅੱਗੇ ਜ਼ਿੰਦਗੀ ਹੈ ਦੋਨੋਂ ਜੀ ਵਧੀਆ ਤਰ੍ਹਾਂ ਬਿਤਾਉਣ। ਪਰ ਉਸ ਦਾ ਉਲਟਾ ਹੁੰਦਾ, ਉਹਦੀ ਮਾਰ ਕੁਟਾਈ ਹੋਰ ਜ਼ਿਆਦਾ ਵੱਧ ਜਾਂਦੀ ਹੈ, ਉਹ ਤੇ ਯਾਤਨਾਵਾਂ ਹੋਰ ਵੱਧ ਜਾਂਦੀਆਂ ਨੇ, ਕਿਉਂਕਿ ਪਹਿਲਾਂ ਉਹ ਇਕੱਲੀ ਸੀ, ਹੁਣ ਨਾਲ ਉਹਦੀ ਬੇਟੀ ਵੀ ਬੇਟੀ ਹੋ ਜਾਂਦੀ ਹੈ, ਬੇਟੀ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਤੇ ਸੋਨਾਲੀ ਦੀ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ ਤੇ ਸੰਦੀਪ ਦਾ ਜਿਹੜਾ ਰਵੱਈਆ ਹੁੰਦਾ ਉਸੇ ਤਰ੍ਹਾਂ ਹੁੰਦਾ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ, ਹੁਣ ਇਹਦੇ ਲੜਾਈਆਂ ਪੜਾਈਆਂ ਚੱਲਦੀਆਂ ਹੁੰਦੀਆਂ ਨੇ, ਸਾਰਾ ਕੁਝ ਚੱਲਦਾ ਹੁੰਦਾ ਤੇ ਜਿਹੜੀ ਸੋਨਾਲੀ ਹੁੰਦੀ ਹੈ ਆਪਣੇ ਪੇਕੇ ਚਲੀ ਜਾਂਦੀ ਹੈ, ਕਿਉਂਕਿ ਜਿਹੜੇ ਉਹਦੇ ਪੇਕੇ ਹੁੰਦੇ ਨੇ ਇਹਨਾਂ ਤੋਂ ਤੰਗ ਆ ਕੇ ਇਹਨਾਂ ਦੀ FIR ਕਰਾਉਂਦੇ ਨੇ ਥਾਣੇ ਦੇ ਵਿੱਚ ਦਹੇਜ ਦੀ ਮੰਗ ਨੂੰ ਲੈ ਕੇ। ਉੱਥੇ ਫਿਰ ਕੁਝ ਰਿਸ਼ਤੇਦਾਰਾਂ ਵੱਲੋਂ ਵਿੱਚ ਪੈ ਕੇ ਰਾਜੀਨਾਮਾ ਕਰਾਇਆ ਜਾਂਦਾ।
ਉਸ ਦੌਰਾਨ ਕਰੀਬ 1-1.5 ਸਾਲ ਜਿਹੜੀ ਸੋਨਾਲੀ ਹੁੰਦੀ ਹੈ, ਉਹ ਆਪਣੇ ਪੇਕੇ ਰਹਿੰਦੀ ਹੈ। ਹੁਣ ਰਾਜੀਨਾਮੇ ਤੋਂ ਬਾਅਦ ਉਹ ਫਿਰ ਆ ਕੇ ਆਪਣੇ ਸਹੁਰੇ ਘਰ ਰਹਿਣ ਲੱਗ ਜਾਂਦੀ ਹੈ। ਉਹ ਫਿਰ ਚਾਹੁੰਦੀ ਹੈ ਵੀ ਇਹ ਘਰ ਵੱਸਦਾ ਰਹੇ ਤੇ ਉਹਦੇ ਜਿਹੜੇ ਪੇਕੇ ਹੁੰਦੇ ਨੇ, ਉਹ ਵੀ ਸੋਚਦੇ ਨੇ ਵੀ ਸਾਡੀ ਕੁੜੀ ਦਾ ਜਿਹੜਾ ਘਰ ਵੱਸਦਾ ਰਹੇ। ਹੁਣ ਦਿਨ ਲੰਘਦੇ ਜਾਂਦੇ ਨੇ ਤੇ ਆ ਜਾਂਦਾ ਫਰਵਰੀ 2025। ਫਰਵਰੀ 2025 ਦੇ ਵਿੱਚ ਜਿਹੜੀ ਸੋਨਾਲੀ ਹੁੰਦੀ ਹੈ, ਇਹਦੇ ਮਾਮੇ ਦੇ ਲੜਕੇ ਦੀ ਸ਼ਾਦੀ ਹੁੰਦੀ ਹੈ। ਇਹਨਾਂ ਨੂੰ ਸੱਦਾ ਆਉਂਦਾ ਵਿਆਹ ਦੇ ਵਿੱਚ। ਸੋਨਾਲੀ ਕਹਿੰਦੀ ਹੈ ਵੀ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਹੈ, ਉੱਥੇ ਜਾਣਾ। ਹੁਣ ਸੰਦੀਪ ਦਾ ਹਿਸਾਬ ਕਿਤਾਬ ਉਹਨਾਂ ਨਾਲ ਪਹਿਲਾਂ ਹੀ ਜਿਹੜਾ ਹੁੰਦਾ, ਉਹ ਠੀਕ ਨਹੀਂ ਹੁੰਦਾ। ਸੰਦੀਪ ਕਹਿੰਦਾ ਵੀ ਮੈਂ ਨਹੀਂ ਜਾਣਾ। ਸੋਨਾਲੀ ਕਹਿੰਦੀ ਹੈ ਵੀ ਤੂੰ ਨਹੀਂ ਜਾਣਾ ਨਾ ਜਾ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ, ਮੈਂ ਜਾਵਾਂਗੀ। ਉਹ ਕਹਿੰਦਾ ਠੀਕ ਹੈ, ਤੂੰ ਚਲੀ ਜਾ। ਹੁਣ 12 ਫਰਵਰੀ ਨੂੰ ਜਿਹੜੀ ਸੋਨਾਲੀ ਹੁੰਦੀ ਹੈ, ਆਪਣੀ 4 ਸਾਲ ਦੀ ਬੇਟੀ ਦਰਸ਼ਿਤਾ ਨੂੰ ਲੈ ਕੇ ਇਹ ਜਾਂਦੀ ਹੈ ਮਾਮੇ ਦੇ ਮੁੰਡੇ ਦੇ ਵਿਆਹ ਤੇ ਟੀਕਮਗੜ੍ਹ। ਤੇ ਜਿੱਦਣ ਵਿਆਹ ਹੁੰਦਾ, ਉਦਣ ਹੀ ਸੰਦੀਪ ਦਾ ਫੋਨ ਜਾਂਦਾ ਵੀ ਅੱਜ ਹੀ ਅੱਜ ਵਾਪਸ ਆਉਣਾ, ਜੇ ਅੱਜ ਨਹੀਂ ਵਾਪਸ ਆਉਣਾ ਤਾਂ ਫਿਰ ਕਦੇ ਵੀ ਨਾ ਆਈਂ। ਹੁਣ ਸੋਨਾਲੀ ਕਹਿੰਦੀ ਹੈ ਵੀ ਅੱਜ ਵਿਆਹ, ਮੈਂ ਅੱਜ ਕਿਵੇਂ ਆ ਸਕਦੀ ਹਾਂ? ਤੇ ਉਹਦਾ ਕਹਿਣਾ ਹੁੰਦਾ ਫਿਰ ਇਹ ਘਰ ਦੇ ਦਰਵਾਜ਼ੇ ਤੇਰੇ ਲਈ ਬੰਦ ਨੇ। ਹੁਣ ਰਿਸ਼ਤੇਦਾਰਾਂ ਦੇ ਵਿੱਚ ਉੱਥੇ ਜਿਹੜਾ ਰੌਲਾ ਪੈ ਜਾਂਦਾ ਹੈ ਵੀ ਅੱਜ ਦੀ ਅੱਜ ਇੱਕ ਵਿਆਹ ਦੇ ਵਿੱਚ ਰੰਗ ਦੇ ਵਿੱਚ ਭੰਗ ਪੈਣ ਵਾਲਾ ਕੰਮ। ਤਾਂ ਫਿਰ ਕਈ ਰਿਸ਼ਤੇਦਾਰਾਂ ਵੱਲੋਂ ਸਮਝਾਇਆ ਜਾਂਦਾ ਵੀ ਕੋਈ ਗੱਲ ਨਹੀਂ, ਕੁੜੀ ਦਾ ਘਰ ਕਿਉਂ ਉਜਾੜਨਾ, ਕੋਈ ਗੱਲ ਨਹੀਂ, ਇਹਨੂੰ ਜਾਣ ਦਿਓ। ਫਿਰ ਉਸੇ ਦਿਨ ਫਿਰ ਆਪਣੇ ਪਤੀ ਦੇ ਅੱਗੇ ਉਹ ਹਾਰ ਜਾਂਦੀ ਹੈ, ਆਪਣੇ ਹਥਿਆਰ ਸਿੱਟਦੀ ਹੈ ਤੇ ਉਸੇ ਦਿਨ ਆਪਣੇ ਮਾਮੇ ਦੇ ਮੁੰਡੇ ਦਾ ਵਿਆਹ ਛੱਡ ਕੇ ਉਹ ਫਿਰ ਆਪਣੇ ਸਹੁਰੇ ਆ ਜਾਂਦੀ ਹੈ। ਸਹੁਰੇ ਰਾਤ ਨੂੰ ਆਉਂਦੀ ਹੈ, ਇਹਨਾਂ ਦੇ ਘਰ ਲੜਾਈ ਝਗੜਾ ਹੁੰਦਾ ਇਹਨਾਂ ਦਾ ਤੇ 17 ਫਰਵਰੀ ਨੂੰ ਪਹਿਲਾਂ ਉਹਨੂੰ ਕੁੱਟਿਆ ਜਾਂਦਾ। ਹੁਣ ਇਹਦੀ ਲੜਾਈ ਜਦੋਂ ਹੁੰਦੀ ਹੈ ਤਾਂ ਇਹਨੇ ਸੋਚਿਆ ਵੀ ਕਮਰੇ ਦੇ ਵਿੱਚ ਕੋਈ ਵੀ ਨਹੀਂ, ਇੱਕ ਜਿਹੜੀ ਇਹਦੀ ਬੇਟੀ ਹੁੰਦੀ ਹੈ ਸੁੱਤੀ ਪਈ ਹੁੰਦੀ ਹੈ। ਉਹ ਸ਼ਾਇਦ ਸੁੱਤੀ ਪਈ ਸੀ, ਪਰ ਇਹਨਾਂ ਦੀ ਲੜਾਈ ਝਗੜੇ ਸੁਣ ਕੇ ਉਹ ਉੱਠ ਜਾਂਦੀ ਹੈ, ਕਿਉਂਕਿ ਉਹ ਜਦੋਂ ਤੋਂ ਪੈਦਾ ਹੋਈ ਹੈ ਉਸ ਦੇ ਤੋਂ ਦਿਨ ਤੋਂ ਹੀ ਦੇਖਦੀ ਹੁੰਦੀ ਹੈ ਵੀ ਇਹਨਾਂ ਦੇ ਮਾਂ-ਬਾਪ ਦੇ ਵਿੱਚ ਅਕਸਰ ਜਿਹੜੀਆਂ ਲੜਾਈ ਝਗੜੇ ਹੁੰਦੇ ਰਹਿੰਦੇ ਨੇ। ਹੁਣ ਉਹ ਦੇਖਦੀ ਰਹਿੰਦੀ ਹੈ, ਪਰ ਉਹ ਡਰੀ ਸਹਿਮੀ ਚੁੱਪਚਾਪ ਪਈ ਰਹਿੰਦੀ ਹੈ। ਉਹਦੀ ਮਾਂ ਨੂੰ ਕੁੱਟਿਆ ਜਾਂਦਾ, ਜਦੋਂ ਸਵੇਰੇ ਉੱਠ ਕੇ ਦੱਸਦੀ ਹੈ, ਉਹਦੇ ਨਾਨੀ ਨਾਨਾ ਜਦੋਂ ਆ ਜਾਂਦੇ ਨੇ, ਨਾਨਕਾ ਪਰਿਵਾਰ ਆ ਜਾਂਦਾ, ਉਹਨੂੰ ਕੁੱਟਿਆ ਜਾਂਦਾ। ਉਸ ਤੋਂ ਬਾਅਦ ਉਹਦਾ ਕਹਿਣਾ ਹੁੰਦਾ ਵੀ ਦਾਦੀ ਨੇ ਵੀ ਧੱਕਾ ਦਿੱਤਾ ਸੀ ਮੇਰੀ ਮਾਂ ਨੂੰ। ਉਸ ਤੋਂ ਬਾਅਦ ਉਹਦਾ ਗਲ ਘੁੱਟਿਆ ਜਾਂਦਾ ਤੇ ਗਲ ਘੁੱਟਣ ਤੋਂ ਬਾਅਦ ਜਦੋਂ ਦੇਖਦੇ ਨੇ ਉਹ ਮਰ ਗਈ, ਉਹਦੇ ਗਲੇ ਦੇ ਵਿੱਚ ਰੱਸੀ ਪਾਈ ਜਾਂਦੀ ਹੈ ਤੇ ਰੱਸੀ ਪੱਖੇ ਦੇ ਨਾਲ ਬੰਨ੍ਹ ਕੇ ਉੱਤੇ ਲਾਸ਼ ਲਟਕਾ ਦਿੱਤੀ ਜਾਂਦੀ ਹੈ। ਹੁਣ ਸੰਦੀਪ ਨੂੰ ਇਹ ਸੀ ਵੀ ਨਾ ਇੱਥੇ ਕੋਈ ਦੇਖਣ ਵਾਲਾ ਤੇ ਨਾ ਕੋਈ ਗਵਾਹ, ਨਾ ਸਬੂਤ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਉਹਦੀ 4 ਸਾਲ ਦੀ ਬੇਟੀ ਦੇਖ ਰਹੀ ਹੈ। ਤੇ ਉਹਨੂੰ ਇਹ ਸੀ ਵੀ ਇਹ ਸੁੱਤੀ ਪਈ ਹੈ, ਪਰ ਜੇ ਦੇਖ ਵੀ ਲਏਗੀ, 4 ਸਾਲ ਦੀ ਬੱਚੀ ਹੈ, ਇਹਨੂੰ ਕੀ ਪਤਾ। ਪਰ ਸਵੇਰੇ ਜਦੋਂ ਸਾਰਾ ਕੁਝ ਦੱਸਦੀ ਹੈ, ਉਹ ਡਰਾਇੰਗ ਬਣਾ ਕੇ ਸਾਰਿਆਂ ਨੂੰ ਦਿਖਾਉਂਦੀ ਹੈ, ਤੇ ਸੰਦੀਪ ਦਾ ਜਿਹੜਾ ਪਾਸਾ ਉਲਟਾ ਪੈ ਜਾਂਦਾ। ਉਸ ਤੋਂ ਬਾਅਦ ਸੰਦੀਪ, ਸੰਦੀਪ ਦੀ ਮਾਂ, ਸੰਦੀਪ ਦੇ ਭਰਾ, ਸੰਦੀਪ ਦੀ ਭਰਜਾਈ ਨੂੰ ਦਾ ਨਾਮ ਉਹ ਰਿਪੋਰਟ ਦੇ ਵਿੱਚ ਲਿਖਾਇਆ ਜਾਂਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ FIR ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ। ਇਹਨਾਂ ਤੇ ਕੇਸ ਅਜੇ ਚੱਲਦਾ, ਪਰ ਇੱਕ ਹੱਸਦੀ ਵਸਦੀ ਜਿਹੜੀ 28 ਸਾਲ ਦੀ ਖੂਬਸੂਰਤ ਲੜਕੀ ਇਸ ਦੁਨੀਆ ਤੋਂ ਚਲੀ ਗਈ ਇਹ ਜ਼ਾਲਮਾਂ ਕਰਕੇ। ਪੜ੍ਹਾਉਂਦਾ ਲਿਖਾਉਂਦਾ ਬੰਦਾ ਆਪਣੇ ਬੱਚਿਆਂ ਨੂੰ ਇਸੇ ਕਰਕੇ ਹੈ ਵੀ ਉਹਨਾਂ ਦੀ ਬੁੱਧੀ ਦਾ ਵਿਕਾਸ ਹੋਏ, ਉਹ ਆਪਣਾ ਵਿਕਾਸ ਕਰਨ, ਸਮਾਜ ਦਾ ਵਿਕਾਸ ਕਰਨ। ਕਈ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਤੋਂ ਆਪਣਾ ਹੀ ਵਿਕਾਸ ਨਹੀਂ ਹੁੰਦਾ। ਉਹ ਇੱਕ ਗੱਡੀ ਦੇ ਪਿੱਛੇ ਆਪਣੀ ਖੂਬਸੂਰਤ ਪਤਨੀ ਦੀ ਉਹਨੇ ਹੱਤਿਆ ਕੀਤੀ। ਗੱਡੀ ਤਾਂ ਬੰਦਾ ਜਦੋਂ ਮਰਜ਼ੀ ਲੈ ਸਕਦਾ, ਪਰ ਜਿਹੜੀ ਜ਼ਿੰਦਗੀ ਦੁਨੀਆ ਤੋਂ ਚਲੀ ਗਈ, ਉਹ ਕਦੇ ਵੀ ਮੁੜ ਕੇ ਵਾਪਸ ਨਹੀਂ ਆ ਸਕਦੀ।
ਤੇ ਸਭ ਤੋਂ ਵੱਧ ਨੁਕਸਾਨ ਹੋਇਆ ਉਸ ਬੱਚੀ ਦਾ, ਜਿਹਦੀ ਮਾਂ ਦੁਨੀਆ ਤੋਂ ਚਲੀ ਗਈ ਤੇ ਜਿਹਦੀ ਗਵਾਹੀ ਕਰਕੇ ਉਹਦਾ ਪਿਓ ਜੇਲ੍ਹ ਦੇ ਵਿੱਚ ਗਿਆ। ਉਹਨੂੰ ਸਾਰੀ ਜ਼ਿੰਦਗੀ ਇਹ ਗੱਲ ਯਾਦ ਰਹੇਗੀ ਵੀ ਮੇਰੇ ਪਿਓ ਨੇ ਮੇਰੀ ਮਾਂ ਨੂੰ ਮਾਰਿਆ ਤੇ ਉਹ ਆਪਣੀ ਮਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਰਦਾ ਹੋਇਆ ਦੇਖਦੀ ਰਹੀ। ਜੇ ਸ਼ਾਇਦ ਉਹ ਬੋਲਦੀ ਤਾਂ ਉਹਦਾ ਵੀ ਉਹੀ ਹਾਲ ਹੁੰਦਾ, ਪਰ ਉਹ ਨਹੀਂ ਬੋਲੀ। ਬਹੁਤ ਵਧੀਆ ਕੀਤਾ। ਇੱਕ ਛੋਟੀ ਜਿਹੀ ਬੱਚੀ ਦੇ ਦਿਮਾਗ ਦੇ ਵਿੱਚ ਕਿੰਨੀ ਅਕਲ ਪੈਦਾ ਕੀਤੀ, ਜੇ ਚੁੱਪ ਰਹੀ ਤਾਂ ਅੱਜ ਜਿਹੜਾ ਕਾਤਲ ਹੈ ਉਹ ਜੇਲ੍ਹ ਦੇ ਪਿੱਛੇ ਹੈ। ਇਹ ਸਾਜੋ ਸਮਾਨ, ਜਿੰਨੀਆਂ ਵੀ ਦੁਨਿਆਵੀ ਚੀਜ਼ਾਂ ਨੇ, ਇਹ ਨਾ ਤਾਂ ਕਿਸੇ ਦੇ ਨਾਲ ਜਾਣੀਆਂ ਨੇ, ਇਹ ਬੰਦਾ ਜਦੋਂ ਮਰਜ਼ੀ ਖਰੀਦ ਸਕਦਾ। ਪਰ ਜਿਹੜੀ ਜ਼ਿੰਦਗੀ ਨੂੰ ਤੁਸੀਂ ਇਸ ਦੁਨੀਆ ਤੋਂ ਇਸ ਤਰੀਕੇ ਦੇ ਨਾਲ ਮਾਰ ਕੇ ਖਤਮ ਕਰ ਦਿੰਦੇ ਹੋ, ਉਹ ਜ਼ਿੰਦਗੀ ਨੇ ਕਦੇ ਵੀ ਵਾਪਸ ਨਹੀਂ ਆਉਣਾ ਹੁੰਦਾ। ਤੇ ਆਪਣੇ ਰਿਸ਼ਤਿਆਂ ਦੇ ਵਿੱਚ ਜ਼ਹਿਰ ਘੋਲਦੇ ਹੋ। ਹੁਣ ਸਾਰੀ ਜ਼ਿੰਦਗੀ ਇਸ ਪਰਿਵਾਰ ਨੂੰ ਕਲੰਕ ਦੇ ਨਾਲ ਜਿਉਣਾ ਪਏਗਾ, ਜਿੱਥੇ ਆਪਣੇ ਆਫਿਸਾਂ ਦੇ ਵਿੱਚ ਜਾਣਗੇ, ਆਪਣੇ ਆਲੇ ਦੁਆਲੇ ਵੀ ਹਰ ਜਗ੍ਹਾ ਤੇ ਇਹ ਗੱਲ ਹਮੇਸ਼ਾ ਹਰੇਕ ਵੱਲੋਂ ਕੀਤੀ ਜਾਏਗੀ ਵੀ ਇਹਨਾਂ ਨੇ ਜਿਹੜੀ ਆਪਣੀ ਜਨਾਨੀ ਹੈ, ਆਪਣੀ ਪਤਨੀ, ਆਪਣੀ ਨੂੰਹ, ਆਪਣੀ ਜਠਾਣੀ, ਦਰਾਣੀ ਜਿਹੜੀ ਹੈ, ਇਹਨਾਂ ਨੇ ਇੱਕ ਗੱਡੀ ਦੇ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਇਹ ਜ਼ਿੰਦਗੀ ਗੱਡੀ ਤੋਂ ਬਿਨਾਂ ਵੀ ਬਹੁਤ ਖੂਬਸੂਰਤ ਹੋ ਸਕਦੀ ਹੈ। ਗੱਡੀ ਜ਼ਿੰਦਗੀ ਦੇ ਵਿੱਚ ਕੋਈ ਬਹੁਤੀ ਜ਼ਰੂਰੀ ਨਹੀਂ, ਜ਼ਿੰਦਗੀ ਦੇ ਵਿੱਚ ਜ਼ਰੂਰੀ ਨੇ ਛੋਟੀਆਂ-ਛੋਟੀਆਂ ਜਿਹੜੀਆਂ ਖੁਸ਼ੀਆਂ ਨੇ। ਗੱਡੀ ਤੋਂ ਬਿਨਾਂ ਵੀ ਲੋਕ ਜ਼ਿੰਦਗੀ ਜਿਉਂਦੇ ਨੇ। ਇੱਕ ਗੱਡੀ ਕਰਕੇ ਉਹਨੇ ਐਡਾ ਵੱਡਾ ਫੈਸਲਾ ਲਿਆ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦੀ ਹਮੇਸ਼ਾ ਕਦਰ ਕਰੋ। ਮਾਂ, ਬਾਪ, ਪਤੀ, ਪਤਨੀ, ਭੈਣ, ਭਰਾ, ਜਿਹੜਾ ਵੀ ਰਿਸ਼ਤਾ ਤੁਹਾਡੇ ਨਾਲ ਜੁੜਿਆ, ਉਹਦੀ ਕਦਰ ਕਰੋਗੇ, ਹਮੇਸ਼ਾ ਤੁਹਾਡੇ ਨਾਲ ਖੜਾ ਮਿਲੇ। ਤੇ ਜੇ ਉਹਨਾਂ ਦੇ ਨਾਲ ਆਹ ਕੁਝ ਕਰੋਗੇ, ਜਿਵੇਂ ਸੰਦੀਪ ਨੇ ਸੋਨਾਲੀ ਦੇ ਨਾਲ ਕੀਤਾ ਤੇ ਆਪਣੀ ਬੇਟੀ ਦੇ ਨਾਲ ਕੀਤਾ, ਉਸੇ ਬੇਟੀ ਨੇ ਉਹਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ। ਇਹੀ ਕੁਝ ਹੋਏਗਾ ਜੇ ਆਪਣੇ ਰਿਸ਼ਤਿਆਂ ਦੇ ਨਾਲ ਆਹ ਕੁਝ ਕਰੋਗੇ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।